ਨਮਸਕਾਰ, ਸਤਿ ਸ਼੍ਰੀ ਅਕਾਲ, ਅਸਲਾਮ ਵਾਲੇਕੁਮ। ਕੀ ਹਾਲ ਹੈ ਸਾਰਾ ਪਰਿਵਾਰ? ਉਮੀਦ ਆ ਵਧੀਆ ਹੋਊਗਾ, ਠੀਕ ਹੋਊਗਾ ਤੇ ਤੰਦਰੁਸਤ ਹੋਊਗਾ। ਠੀਕ ਹੈ ਜੀ। ਆਪਾਂ ਹਮੇਸ਼ਾ ਦੀ ਤਰ੍ਹਾਂ ਤੁਹਾਨੂੰ ਹਰੇਕ ਵਾਰ ਦੱਸਦੇ ਹਾਂ ਕਿ ਸਾਡੇ ਲਈ ਹਰੇਕ ਤਰ੍ਹਾਂ ਦਾ ਡਿਜ਼ਾਈਨ ਬਣਦਾ ਹੈ, ਹਰੇਕ ਤਰ੍ਹਾਂ ਦਾ ਵਰਕ ਹੁੰਦਾ ਹੈ, ਹੈਂਡ ਵਰਕ ਹੋ ਗਿਆ, ਮਸ਼ੀਨੀ ਵਰਕ ਹੋ ਗਿਆ, ਆਰੀ ਵਰਕ ਹੋ ਗਿਆ। ਠੀਕ ਹੈ ਜੀ। ਕੰਮ ਦੀ ਹਰੇਕ ਤਰ੍ਹਾਂ ਦੀ ਕੁਆਲਿਟੀ ਮਿਲੂਗੀ ਤੁਹਾਨੂੰ, ਯਾਨੀ ਕਿ ਫਿਨਿਸ਼ਿੰਗ ਕੰਮ, ਜਿਹਨੂੰ ਆਪਾਂ ਕੁਆਲਿਟੀ ਵਾਈਜ਼ ਕੰਮ ਕਹਿੰਦੇ ਨਾ, ਉੱਦਾਂ ਦਾ ਕੰਮ ਮਿਲੂਗਾ। ਆਪਾਂ ਜੇ ਕਹਿ ਦਈਏ ਕਿ ਵੀਰ ਜੀ ਤੁਸੀਂ ਮਤਲਬ ਕਿ ਸਾਡੇ ਲਈ ਇੱਕ ਆਪਾਂ ਚੀਜ਼ ਮੰਨ ਕੇ ਚੱਲੋਗੇ, ਤੁਹਾਨੂੰ ਐਗਜ਼ਾਮਪਲ ਕਿ 5000 ਦੇ ਤੁਹਾਨੂੰ ਕਹਿੰਦਾ ਸੀ ਵੀਰ ਜੀ, ਇਹਦਾ 5000 ਚ ਪੀਸ ਦਾ ਰੇਟ ਹੈ, ਪ੍ਰਾਈਸ ਹੈ ਇਹਦਾ ਵਰਕ ਦਾ। ਉਹ ਤੁਸੀਂ ਕਹੋ ਵੀਰ ਜੀ ਸਾਨੂੰ ਇਹਦੇ ਵਿੱਚ ਤੁਸੀਂ ਇਹੀ ਚੀਜ਼ ਸਾਨੂੰ ਮਤਲਬ ਕਿ 3000 'ਚ ਤਿਆਰ ਕਰਕੇ ਦੇ ਦਿਓ, 2500 'ਚ ਤਿਆਰ ਕਰਕੇ ਦੇ ਦਿਓ, ਕੰਮ ਘਟਾ ਦਵੋ, ਕੰਮ ਦੀ ਸਾਨੂੰ ਕੋਈ ਦਿੱਕਤ ਨਹੀਂ, ਸਿਰਫ ਸਾਨੂੰ ਸ਼ਕਲ ਮਿਲਾ ਦਵੋ, ਕੰਮ ਜਿਹੋ ਜਿਹਾ ਕਰਨਾ ਕਰ ਦਿਓ। ਲੇਕਿਨ ਵੀਰੇ ਅਸੀਂ ਉੱਥੇ ਹਮੇਸ਼ਾ ਇੱਕੋ ਹੀ ਹਰੇਕ ਵਾਰ ਜਿਵੇਂ ਅਸੀਂ ਜਵਾਬ ਦੇਈਦਾ ਕਿ ਵੀਰ ਜੀ ਅਸੀਂ ਇਹ ਕੰਮ ਬਿਲਕੁਲ ਨਹੀਂ ਕਰਦੇ ਹੈਗੇ। ਕੰਮ ਲੈਣਾ ਸਾਡੇ ਲਈ ਕੁਆਲਿਟੀ ਵਾਈਜ਼ ਕੰਮ ਮਿਲੂਗਾ, ਫਿਨਿਸ਼ਿੰਗ ਵਾਲਾ ਕੰਮ ਮਿਲੂਗਾ ਤੇ ਵਧੀਆ ਕੰਮ ਮਿਲੂਗਾ। ਅਸੀਂ ਉਸੀ ਕੰਮ ਦੇ ਬਲਬੂਤੇ ਦੇ ਉੱਪਰ ਤੁਹਾਡੇ ਨਾਲ ਜੁੜੇ ਹੋਏ ਹਾਂ। ਉੱਦਾਂ ਦਾ ਹੀ ਤੁਸੀਂ ਵਰਕ ਪਸੰਦ ਵੀ ਕਰਦੇ ਹੋ, ਤੁਸੀਂ ਸਾਡੀ ਵੀਡੀਓ ਲਾਈਕ ਵੀ ਕਰਦੇ ਹੋ, ਕਮੈਂਟ ਵੀ ਕਰਦੇ ਹੋ ਤੇ ਸ਼ੇਅਰ ਵੀ ਕਰਦੇ ਹੋ, ਕਿਉਂਕਿ ਤੁਹਾਨੂੰ ਕੰਮ ਸਾਡਾ ਵਧੀਆ ਲੱਗਦਾ ਹੈ, ਵੀਡੀਓ ਵਧੀਆ ਲੱਗਦੀ ਹੈ, ਤੁਸੀਂ ਬਹੁਤ ਸਾਰਾ ਕੰਮ ਬਣਵਾ ਕੇ ਦੇਖ ਚੁੱਕੇ ਹੋ। ਠੀਕ ਹੈ ਜੀ। ਇੱਦਾਂ ਹੀ ਤੁਹਾਨੂੰ ਇੱਕ ਬਹੁਤ ਸੋਹਣਾ ਇੱਕ ਸ਼ਰਾਰਾ ਸੂਟ ਦਿਖਾ ਰਹੇ ਹਾਂ, ਜਿਹਦੇ ਥੱਲੇ ਹਲਕਾ ਜਿਹਾ ਵਰਕ ਦਿੱਤਾ ਹੋਇਆ, ਦੁਪੱਟਾ ਫੁੱਲ ਹੈਵੀ ਦਿੱਤਾ ਹੋਇਆ, ਨਾਲ ਉਹਦੇ ਆਪਾਂ ਨੇ ਬਲੋਚ ਚੋਲੀ ਦਿੱਤੀ ਹੋਈ ਹੈ। ਆਓ ਜੀ, ਇਹਨੂੰ ਪਿੱਕ ਦਿਖਾਓ ਜੀ। ਲਓ ਜੀ, ਬਹੁਤ ਹੀ ਸੋਹਣਾ ਵਰਕ ਦਿੱਤਾ ਹੋਇਆ ਜੀ, ਬਿਲਕੁਲ ਪਿਆਰਾ ਵਰਕ ਜਿਹਨੂੰ ਆਪਾਂ ਕਹਿ ਦਈਏ, ਬਿਲਕੁਲ ਹੀ ਹਲਕਾ ਜਿਹਾ। ਤੇ ਵਿੱਚ ਆਪਾਂ ਨੇ ਇਹਦੇ ਲੈਸ ਲਗਵਾ ਰੱਖੀ ਹੈ ਤਾਂ ਕਿ ਵਿੱਚੋਂ ਜਿਹੜਾ ਖਾਲੀ ਕੱਪੜਾ ਹੁੰਦਾ ਹੈ ਵਿੱਚ ਦਿਖੇ ਨਾ, ਤੇ ਇੱਕ ਤਰ੍ਹਾਂ ਦੀ ਵਧੀਆ ਪਾਰਟੀ ਵੇਅਰ ਚੀਜ਼ ਬਣ ਜਾਵੇ। ਆਪਾਂ ਇਹਨੂੰ ਤੁਹਾਨੂੰ ਚੋਲੀ ਦਾ ਦਿਖਾ ਰਹੇ ਹਾਂ, ਬਹੁਤ ਸੋਹਣਾ ਡਿਜ਼ਾਈਨ ਹੈ ਇਹਦਾ। ਲਓ ਜੀ, ਫੁੱਲ ਪਿੱਕ ਦਿਖਾਓ ਜੀ ਇਹਨਾਂ ਨੂੰ। ਬਾਜ਼ੂ ਦੇ ਉੱਪਰ ਵੀ ਆਪਾਂ ਨੇ ਵਰਕ ਦਿੱਤਾ ਹੈ, ਵਿੱਚ ਬੂਟੀ ਦਿੱਤੀ ਹੈ, ਬਹੁਤ ਸੋਹਣਾ ਨੈਕ ਬਣਿਆ ਹੋਇਆ ਹੈ ਤੇ ਆਪਣਾ ਘੇਰੇ ਤੇ ਵੀ ਬਹੁਤ ਸੋਹਣਾ ਵਰਕ ਦਿੱਤਾ ਹੋਇਆ। ਤੇ ਫੋਰ ਸਾਈਡ ਆਪਾਂ ਨੇ ਦੁਪੱਟੇ ਦੇ ਵਿੱਚ ਬਾਰਡਰ ਬਣਾ ਕੇ ਤੇ ਵਿੱਚ ਜਾਲ ਦਾ ਵਰਕ ਦਿੱਤਾ ਹੈ। ਤੁਸੀਂ ਹਮੇਸ਼ਾ ਸਾਨੂੰ ਕਹਿੰਦੇ ਹੋ ਕਿ ਵੀਰ ਜੀ ਤੁਹਾਡੇ ਕੰਮ ਦੀ ਕੁਆਲਿਟੀ ਵਧੀਆ ਹੈ, ਕੰਮ ਤੁਹਾਡਾ ਬਹੁਤ ਸੋਹਣਾ ਬਣਦਾ ਹੈ। ਠੀਕ ਹੈ ਜੀ, ਕੰਮ ਦੇ ਲਈ ਅਸੀਂ ਬੇਚਿੰਤਕ ਹੋ ਕੇ ਤੁਹਾਨੂੰ ਪੀਸ ਦੇ ਦਿੰਦੇ ਹਾਂ, ਲੇਕਿਨ ਤੁਹਾਡੀਆਂ ਉਮੀਦਾਂ ਦੇ ਉੱਪਰ ਖਰਾ ਉਤਰਨਾ, ਤੁਹਾਡੀਆਂ ਉਮੀਦਾਂ ਦੇ ਉੱਪਰ ਸਹੀ ਉਤਰਨਾ ਸਾਡਾ ਫਰਜ਼ ਹੈ ਕਿ ਜਿੱਦਾਂ ਤੁਸੀਂ ਚੀਜ਼ ਦੇ ਕੇ ਜਾਂਦੇ ਹੋ, ਅਸੀਂ ਸੇਮ ਟੂ ਸੇਮ ਤੁਹਾਨੂੰ ਉਹੀ ਚੀਜ਼ ਬਣਾ ਕੇ ਦਈਏ। ਠੀਕ ਹੈ ਜੀ। ਤੇ ਦੇਖੋ ਵਰਕ ਦੇਖੋ ਕਿੰਨਾ ਸੋਹਣਾ ਬਣਿਆ ਹੋਇਆ ਹੈ, ਦੁਪੱਟਾ ਵੀ ਦੇਖੋ ਬਹੁਤ ਸੋਹਣਾ ਲੱਗ ਰਿਹਾ ਇਸ ਟਾਈਮ ਤੁਹਾਡੇ ਸਾਹਮਣੇ ਪਿਆ, ਕਲਰ ਵੀ ਬਹੁਤ ਸੋਹਣਾ ਹੈ। ਰਾਣੀਆਂ ਦਾ, ਰਾਜਿਆਂ ਦਾ ਇੱਕੋ ਹੀ ਕਲਰ ਹੁੰਦਾ ਹੈ, ਮਰਜੈਂਟਾ ਕਲਰ ਹੈ ਨਾ ਜੀ, ਜਿਨ੍ਹਾਂ ਨੂੰ ਕਹਿੰਦੇ ਆਪਾਂ ਕਿ ਸਾਨੂੰ ਵੀਰ ਜੀ ਮਰਜੈਂਟਾ ਕਲਰ ਚਾਹੀਦਾ, ਨਾ ਡਾਰਕ ਹੋਵੇ ਨਾ ਲਾਈਟ ਹੋਵੇ, ਦਰਮਿਆਨਾ ਕਲਰ ਹੋਵੇ, ਬਹੁਤ ਹੀ ਸੋਹਣਾ ਕਲਰ ਹੈ। ਵਰਕ ਵੀ ਬਹੁਤ ਸੋਹਣਾ ਹੋ ਰੱਖਿਆ ਤੇ ਕਲਰ ਵੀ ਬਹੁਤ ਸੋਹਣਾ ਹੈ। ਵਰਕ ਦਿਖਾਓ ਜੀ ਫੋਰ ਸਾਈਡ ਇਹਨਾਂ ਨੂੰ।
ਬਹੁਤ ਹੀ ਪਿਆਰਾ ਵਰਕ ਹੋ ਰੱਖਿਆ ਹੈ, ਬਹੁਤ ਹੀ ਪਿਆਰਾ। ਸਾਡੇ ਵਰਕ ਦੀ ਕੁਆਲਿਟੀ ਤੁਹਾਨੂੰ ਪਤਾ ਹੀ ਹੈ, ਅਸੀਂ ਵਰਕ ਦੀ ਕੁਆਲਿਟੀ ਕਿਹੜੀ ਦੇਈਦੀ ਹੈ। ਅਸੀਂ ਹਲਕਾ ਕੰਮ ਬਿਲਕੁਲ ਨਹੀਂ ਕਰਦੇ ਹੈਗੇ, ਵਧੀਆ ਕੁਆਲਿਟੀ ਦੇ ਕੰਮ ਕਰਦੇ ਹਾਂ। ਜਿੱਦਾਂ ਦਾ ਦਬਕੇ ਦਾ, ਕਟਦਾਨੇ ਦਾ, ਨਲਕੀ ਦਾ, ਜਿਹੜਾ ਵੀ ਕੰਮ ਹੋਵੇ, ਸੇਮ ਟੂ ਸੇਮ ਚੀਜ਼ ਬਣਾ ਕੇ ਦੇਵਾਂਗੇ। ਤੁਸੀਂ ਚਾਹੇ ਸਾਡੀ ਫੋਟੋ ਇੰਸਟਾਗ੍ਰਾਮ ਆਈਡੀ ਤੋਂ ਚੱਕ ਲਵੋ ਕੋਈ ਵੀ ਡਿਜ਼ਾਈਨ ਦੀ, ਜਾਂ ਤੁਹਾਡੇ ਲਵੇ ਕੋਈ ਡਿਜ਼ਾਈਨ ਹੈਗਾ, ਤੁਸੀਂ ਸਾਨੂੰ ਉਹੀ ਭੇਜ ਸਕਦੇ ਹੋ। ਇੱਕ ਪਾਸੇ ਤੁਸੀਂ ਆਪਣੇ ਵਾਲਾ ਪੀਸ ਰੱਖਿਓ ਜਿਹਦੇ ਨਾਲ ਤੁਸੀਂ ਬਣਵਾਉਣਾ ਹੈ, ਦੂਜੇ ਪਾਸੇ ਤੁਸੀਂ ਸਾਡੇ ਵਾਲਾ ਪੀਸ ਰੱਖਿਓ ਜਿਹਦੇ ਨਾਲ ਦਾ ਅਸੀਂ ਬਣਾ ਕੇ ਤੁਹਾਨੂੰ ਦੇ ਦਾਂਗੇ। ਜੇ ਉਹਦੇ ਵਿੱਚ ਕੋਈ ਵੀ ਫਰਕ ਹੋਇਆ ਕੰਮ ਦੇ ਲੈ ਕੇ, ਠੀਕ ਹੈ ਜੀ, ਤਾਂ ਜੋ ਕਹੋਗੇ ਆਪਾਂ ਤੁਹਾਨੂੰ ਦੇਣ ਵਾਸਤੇ ਵੀ ਤਿਆਰ ਹੈ। ਜੋ ਜਿੱਦਾਂ ਦੀ ਤੁਹਾਡੀ ਸ਼ਰਤ ਹੋਊਗੀ, ਆਪਾਂ ਉਹ ਵੀ ਮਨਜ਼ੂਰ ਕਰ ਲਾਂਗੇ। ਲੇਕਿਨ ਹਮੇਸ਼ਾ ਯਾਦ ਰੱਖਿਓ ਕਿ ਕੰਮ ਦੀ ਕੁਆਲਿਟੀ ਲੈਣੀ ਹੈ ਆਪਾਂ ਨੇ, ਨੋਰਮਲ ਕੰਮ ਆਪਾਂ ਬਿਲਕੁਲ ਨਹੀਂ, ਕੰਮ ਵਧੀਆ ਤੇ ਫਿਨਿਸ਼ਿੰਗ ਵਾਲਾ ਕੰਮ ਦੇਈਦਾ, ਠੀਕ ਹੈ ਜੀ। ਸਾਡੀ ਵੀਡੀਓ ਚੰਗੀ ਲੱਗੀ, ਲਾਈਕ ਕਰਿਓ, ਕਮੈਂਟ ਕਰਿਓ ਤੇ ਸ਼ੇਅਰ ਕਰਿਓ। Thank you.